ਅੱਜ ਮੈਂ ਪਹੁੰਚਾ ਹੋਇਆ ਪਿੰਡ ਖੰਡਿਆਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਦੇ ਵਿੱਚ।
ਸੁਨਾਮ, ਜ਼ਿਲ੍ਹਾ ਸੰਗਰੂਰ।
ਸਾਡੇ ਨਾਲ ਇਸ ਟਾਈਮ ਮੌਜੂਦ ਹਨ ਬਾਬਾ ਦਰਸ਼ਨ ਸਿੰਘ ਜੀ ਮੰਡੀ ਵਾਲੇ, ਤੇ ਅਸੀਂ ਬਾਬਾ ਜੀ ਨਾਲ ਗੱਲਬਾਤ ਕਰਨ ਲੱਗੇ ਹਾਂ, ਤੇ ਕਿਉਂਕਿ ਜਿਹੜੀਆਂ ਲਾਡਲੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਖਲੋਤੀਆਂ ਹੋਈਆਂ, ਸਭ ਤੋਂ ਪਹਿਲਾਂ ਬਾਬਾ ਜੀ ਨਾਲ ਗੱਲਬਾਤ ਕਰਨ ਲੱਗੇ ਹਾਂ। ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਹਾਨੂੰ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਵੀ ਖਨੌਰੀ ਬਾਰਡਰ ਤੇ ਲੰਮੇ ਸਮੇਂ ਤੋਂ ਕਿਸਾਨੀ ਸੰਘਰਸ਼ ਜਿਹੜਾ ਚੱਲ ਰਿਹਾ। ਜਗਜੀਤ ਸਿੰਘ ਡੱਲੇਵਾਲ ਪਹਿਲਾਂ ਭੁੱਖ ਹੜਤਾਲ ਤੇ ਸੀ ਔਰ ਉੱਥੇ ਸਾਰੀਆਂ ਜਥੇਬੰਦੀਆਂ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਉਹ ਵੀ ਜਥੇਬੰਦੀ ਉੱਥੇ ਸੰਘਰਸ਼ ਲੜ ਰਹੀ ਹੈ, ਜਿਹਦੇ ਅੱਜ ਪ੍ਰੈਸ ਸਕੱਤਰ ਭਾਈ ਗੁਰਦੇਵ ਸਿੰਘ ਅਤੇ ਬਾਬਾ ਦਰਸ਼ਨ ਸਿੰਘ ਜੀ ਦਾਸੂਵਾਲ ਮੰਡੀ ਵਾਲੇ, ਉਹ ਸਾਡੇ ਕੋਲ ਪਹੁੰਚੇ ਨੇ। ਸੋ ਉਹਨਾਂ ਦਾ ਇੱਥੇ ਪਹੁੰਚਣ ਦਾ ਧੰਨਵਾਦ ਕਰਦੇ ਹਾਂ, ਜੋ ਕਿ ਜਦੋਂ ਵੀ ਕੋਈ ਸੰਘਰਸ਼ ਹੁੰਦਾ, ਹਰ ਸੰਘਰਸ਼ ਦੇ ਵਿੱਚ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਈ ਜਿੰਨੇ ਵੀ ਖਾਲਸਾ ਫੌਜਾਂ ਨੇ, ਇਹ ਬੱਚੇ ਸਾਡੇ ਕੋਲ ਉੱਥੇ ਵਲਟੋਹੇ ਪੜ੍ਹਦੇ ਰਹੇ ਆ। ਇਹਨਾਂ ਨਾਲ ਸਾਡਾ ਬੜਾ ਪਿਆਰ ਆ, ਤੇ ਇਹਨਾਂ ਨੂੰ ਜਦੋਂ ਪਤਾ ਲੱਗਾ ਇਹ ਸ੍ਰੀ ਅਖੰਡ ਪਾਠ ਸਾਹਿਬ ਇਹਨਾਂ ਖੌਰੀ ਖਨੌਰੀ ਬਾਰਡਰ ਤੇ ਕਰਾਇਆ ਸੀ, ਤੇ ਉੱਥੇ ਗਏ, ਤੇ ਉਦੋਂ ਦਾ ਫਿਰ ਉੱਥੇ ਮੁਲਾਕਾਤ ਹੋਈ, ਤੇ ਹੁਣ ਫਿਰ ਯਾਦ ਕਰਦੇ ਰਹੇ ਆ, ਤੇ ਅੱਜ ਇਹਨਾਂ ਦੇ ਦਰਸ਼ਨ ਮੇਲੇ ਅਸੀਂ ਕਰਨ ਆਏ ਇੱਥੇ ਪੜਾਅ ਤੇ ਪਈ, ਤੇ ਬੜਾ ਪਿਆਰ ਕੀਤਾ ਇਹਨਾਂ ਬੱਚਿਆਂ ਨੇ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਗੁਰਦੁਆਰਾ ਤੁਹਾਨੂੰ ਮੈਂ ਵਿਖਾ ਰਿਹਾ ਹਾਂ ਪਿੰਡ ਖੰਡਿਆਲ, ਜਿੱਥੋਂ ਲਾਡਲੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਤੇ ਅਸੀਂ ਮੌਜੂਦ ਸਨ, ਜੋ ਕਿ ਅੱਜ ਪਹੁੰਚਾ ਆਇਆ ਸਾਂ ਪਿੰਡ ਖੰਡਿਆਲ, ਤਹਿਸੀਲ ਸੁਨਾਮ। ਅੱਜ ਮੈਂ ਪਹੁੰਚਾ ਹੋਇਆ ਪਿੰਡ ਖੰਡਿਆਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਦੇ ਵਿੱਚ।
ਸੁਨਾਮ, ਜ਼ਿਲ੍ਹਾ ਸੰਗਰੂਰ।
ਸਾਡੇ ਨਾਲ ਇਸ ਟਾਈਮ ਮੌਜੂਦ ਹਨ ਬਾਬਾ ਦਰਸ਼ਨ ਸਿੰਘ ਜੀ ਮੰਡੀ ਵਾਲੇ, ਤੇ ਅਸੀਂ ਬਾਬਾ ਜੀ ਨਾਲ ਗੱਲਬਾਤ ਕਰਨ ਲੱਗੇ ਹਾਂ, ਤੇ ਕਿਉਂਕਿ ਜਿਹੜੀਆਂ ਲਾਡਲੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਖਲੋਤੀਆਂ ਹੋਈਆਂ, ਸਭ ਤੋਂ ਪਹਿਲਾਂ ਬਾਬਾ ਜੀ ਨਾਲ ਗੱਲਬਾਤ ਕਰਨ ਲੱਗੇ ਹਾਂ। ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਹਾਨੂੰ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਵੀ ਖਨੌਰੀ ਬਾਰਡਰ ਤੇ ਲੰਮੇ ਸਮੇਂ ਤੋਂ ਕਿਸਾਨੀ ਸੰਘਰਸ਼ ਜਿਹੜਾ ਚੱਲ ਰਿਹਾ। ਜਗਜੀਤ ਸਿੰਘ ਡੱਲੇਵਾਲ ਪਹਿਲਾਂ ਭੁੱਖ ਹੜਤਾਲ ਤੇ ਸੀ ਔਰ ਉੱਥੇ ਸਾਰੀਆਂ ਜਥੇਬੰਦੀਆਂ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਉਹ ਵੀ ਜਥੇਬੰਦੀ ਉੱਥੇ ਸੰਘਰਸ਼ ਲੜ ਰਹੀ ਹੈ, ਜਿਹਦੇ ਅੱਜ ਪ੍ਰੈਸ ਸਕੱਤਰ ਭਾਈ ਗੁਰਦੇਵ ਸਿੰਘ ਅਤੇ ਬਾਬਾ ਦਰਸ਼ਨ ਸਿੰਘ ਜੀ ਦਾਸੂਵਾਲ ਮੰਡੀ ਵਾਲੇ, ਉਹ ਸਾਡੇ ਕੋਲ ਪਹੁੰਚੇ ਨੇ। ਸੋ ਉਹਨਾਂ ਦਾ ਇੱਥੇ ਪਹੁੰਚਣ ਦਾ ਧੰਨਵਾਦ ਕਰਦੇ ਹਾਂ, ਜੋ ਕਿ ਜਦੋਂ ਵੀ ਕੋਈ ਸੰਘਰਸ਼ ਹੁੰਦਾ, ਹਰ ਸੰਘਰਸ਼ ਦੇ ਵਿੱਚ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਈ ਜਿੰਨੇ ਵੀ ਖਾਲਸਾ ਫੌਜਾਂ ਨੇ, ਇਹ ਬੱਚੇ ਸਾਡੇ ਕੋਲ ਉੱਥੇ ਵਲਟੋਹੇ ਪੜ੍ਹਦੇ ਰਹੇ ਆ। ਇਹਨਾਂ ਨਾਲ ਸਾਡਾ ਬੜਾ ਪਿਆਰ ਆ। ਤੇ ਇਹਨਾਂ ਨੂੰ ਜਦੋਂ ਪਤਾ ਲੱਗਾ ਇਹ ਸ੍ਰੀ ਅਖੰਡ ਪਾਠ ਸਾਹਿਬ ਇਹਨਾਂ ਖੌਰੀ ਖਨੌਰੀ ਬਾਰਡਰ 'ਤੇ ਕਰਾਇਆ ਸੀ, ਤੇ ਉੱਥੇ ਗਏ ਤੇ ਉਦੋਂ ਦਾ ਫਿਰ ਉੱਥੇ ਮੁਲਾਕਾਤ ਹੋਈ ਤੇ ਹੁਣ ਫਿਰ ਯਾਦ ਕਰਦੇ ਰਹੇ ਆ। ਤੇ ਅੱਜ ਇਹਨਾਂ ਦੇ ਦਰਸ਼ਨ ਮੇਲੇ ਅਸੀਂ ਕਰਨ ਆਏ ਇੱਥੇ ਪੜਾਅ 'ਤੇ ਪਈ, ਤੇ ਬੜਾ ਪਿਆਰ ਕੀਤਾ ਇਹਨਾਂ ਬੱਚਿਆਂ ਨੇ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਗੁਰਦੁਆਰਾ ਤੁਹਾਨੂੰ ਮੈਂ ਵਿਖਾ ਰਿਹਾ ਹਾਂ ਪਿੰਡ ਖੰਡਿਆਲ, ਜਿੱਥੋਂ ਲਾਡਲੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਤੇ ਅਸੀਂ ਗੁਰੂ ਸਨ ਜੋ ਕਿ ਅੱਜ ਪਹੁੰਚਾਇਆ ਸਾਂ ਪਿੰਡ ਖੰਡਿਆਲ ਤੇ ਸੀਸ ਨਾਮ।
ਕਿੱਥੇ ਗੱਡੀ, ਕਿੱਥੇ ਗੱਡੀ? ਹੋਰ।